ਨਗਰ ਕੌਂਸਲ ਕਾਦੀਆਂ ਵੱਲੋਂ ਸੂਪਰ ਸਕਰ ਮਸ਼ੀਨ ਸ਼ਹਿਰ ਵਿੱਚ ਰਵਾਨਾ ਕੀਤੀ ਗਈ। ਇਹ ਮਸ਼ੀਨ ਸ਼ਹਿਰ ਦੇ ਨਾਲਿਆਂ ਦੀ ਸਫਾਈ ਦਾ ਕੰਮ ਕਰੇਗੀ। ਬਰਸਾਤ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਇਸ ਮਸ਼ੀਨ ਨੂੰ ਕਾਦੀਆਂ ਵਿੱਚ ਲਿਆਂਦਾ ਗਿਆ ਹੈ। ਹਰ ਸਾਲ ਬਰਸਾਤ ਦੇ ਮੌਸਮ ਵਿੱਚ ਲੋਕਾਂ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਇਹ ਮਸ਼ੀਨ ਤੇਜ਼ੀ ਨਾਲ ਨਾਲਿਆਂ ਦੀ ਸਫਾਈ ਕਰੇਗੀ, ਜਿਸ ਨਾਲ ਬਰਸਾਤ ਦੇ ਪਾਣੀ ਦੀ ਨਿਕਾਸੀ ਆਸਾਨੀ ਨਾਲ ਹੋ ਸਕੇਗੀ। ਇਸ ਬਾਰੇ ਜਾਣਕਾਰੀ ਦਿੰਦਿਆਂ ਨਗਰ ਕੌਂਸਲ ਪ੍ਰਧਾਨ ਨੇਹਾ ਨੇ ਕਿਹਾ ਕਿ ਇਸ ਮਸ਼ੀਨ ਨੂੰ ਲਿਆਉਣ ਲਈ ਕੁਝ ਦਿਨ ਪਹਿਲਾਂ ਹੀ ਨਗਰ ਕੌਂਸਲ ਵਿਖੇ ਮਤਾ ਪਾਇਆ ਗਿਆ ਸੀ, ਜਿਸ ਵਿੱਚ ਸਾਰਿਆਂ ਨੇ ਹੀ ਸਹਿਮਤੀ ਜਤਾਈ ਸੀ।
ਇੱਕ ਮਿੰਟ ਯਾਰ।
ਹਾਂਜੀ ਸਰ, ਅੱਜ ਮਸ਼ੀਨ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਸਾਡੇ ਸ਼ਹਿਰ ਵਾਸਤੇ ਇਹ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ ਕਿ ਸਾਡੇ ਸ਼ਹਿਰ ਦੀ ਬੜੇ ਸਾਲਾਂ ਤੋਂ ਤੇ ਬੜੀ ਵੱਡੀ ਇਹ ਡਿਮਾਂਡ ਸੀ ਕਿ ਸ਼ਹਿਰ 'ਚ ਜਿਹੜੀ ਸਫਾਈ ਦੀ ਵਿਵਸਥਾ ਸੀ, ਪ੍ਰਧਾਨ ਜੀ ਹੋਰਾਂ ਨੇ ਤੇ ਆਪਣਾ ਜਿੰਨਾ ਇਹਨਾਂ ਕੋਲ ਜ਼ੋਰ ਲੱਗ ਸਕਦਾ ਸੀ, ਟਾਈਮ ਟੂ ਟਾਈਮ ਬੜੇ ਤਰੀਕੇ ਨਾਲ ਸਫਾਈ ਕਰਾਉਂਦੇ ਸੀ। ਪਰ ਜਿਹੜੀ ਇਹ ਨਾਲਿਆਂ ਥੱਲੇ ਡਿਸਪੋਜ਼ਲ, ਜਿਹੜੇ ਲਿਫਾਫੇ, ਗਾਰ, ਜਿਹੜੀ ਕਿ ਮੈਂ ਕਹਿ ਸਕਦਾ 25, 30, 20-25 ਸਾਲਾਂ ਤੋਂ ਥੱਲੇ ਫਸੀ ਹੈ। ਹੁਣ ਜਿਹੜੇ ਸਾਡੇ ਇੰਪਲਾਈਜ਼ ਹੈ, ਉਹ ਕੰਮ ਤੇ ਕਰਦੇ ਨੇ, ਪਰ ਉਹ ਵੀ ਇਨਸਾਨ ਨੇ, ਜਿਹੜਾ ਕੰਮ ਉਹ ਉਹਨਾਂ ਦੇ ਵੱਸੋਂ ਬਾਹਰ ਹੈ। ਇਸ ਕਰਕੇ ਫਿਰ ਸਾਰੇ ਸ਼ਹਿਰ ਦੀ ਡਿਮਾਂਡ ਸੀ, ਇਸ ਕਰਕੇ ਮਸ਼ੀਨ ਅੱਜ ਜਿਹੜੀ ਇਹ ਸਾਡੇ ਪ੍ਰਧਾਨ ਜੀ ਦੇ ਇਹ ਲਿਆਂਦੀ ਨਾ ਸਫਾਈ ਕਰਨ ਵਾਸਤੇ। ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ, ਸਾਨੂੰ ਇੱਕ ਕਾਦੀਆਂ ਦੇ ਵਸਨੀਕ ਹੋਣ ਦਾ ਬੜਾ ਵੱਡਾ ਮਾਣ ਹੈ, ਕਿਉਂਕਿ ਸਾਡਾ ਸ਼ਹਿਰ ਜਿਹੜਾ ਇਹ ਸਾਡਾ ਇੰਟਰਨੈਸ਼ਨਲ ਅਹਿਮਦੀਆ ਜਮਾਤ ਦਾ ਹੈੱਡਕੁਆਰਟਰ ਹੈ। ਸਾਡੇ ਹਰ ਸਾਲ ਇੱਥੇ ਜਿਹੜਾ ਦਸੰਬਰ ਮਹੀਨੇ ਵਰਲਡ ਲੈਵਲ ਤੇ ਇੱਥੇ ਜਿਹੜਾ ਜਲਸਾ ਹੁੰਦਾ ਹੈ ਦਸੰਬਰ ਮਹੀਨੇ। ਮੈਂ ਪਹਿਲਾਂ ਵੀ ਹੁਣੇ ਹੁਣੇ ਅਸੀਂ ਜਿਹੜੀ ਗਾਰ ਕੱਢਣ ਵਾਲੀ ਮਸ਼ੀਨ ਦਾ ਉਦਘਾਟਨ ਕਰਕੇ ਆਇਆ, ਜਿਹਨੇ ਨਾਲ ਸਾਰੀ ਗਾਰ ਕੱਢਣੀ ਹੈ। ਬਾਕੀ ਤੇ ਸਾਰਾ ਕੰਮ ਸਾਡੇ ਪ੍ਰਧਾਨ ਜੀ ਕਰ ਰਹੇ ਨੇ ਬਹੁਤ ਤਰੀਕੇ ਨਾਲ। ਸਾਰੇ ਸ਼ਹਿਰ 'ਚ ਜਿੰਨੇ ਸਾਡੇ ਸਫਾਈ ਸੇਵਕ ਭਰਾ ਨੇ, ਇੰਨੀ ਗਰਮੀ 'ਚ ਵੇਖੋ ਨਾਲੀ 'ਚੋਂ ਥੱਲੇ ਵੜ ਵੜ, ਨਾਲੇ ਵੜ ਕੇ ਇੰਨਾ ਸਫਾਈ ਕਰਨੀ, ਗੰਦ ਕੱਢਣਾ।
ਇਹ ਵੀ ਇੱਕ ਬੜੀ ਵੱਡੀ ਇੱਕ ਸੇਵਾ ਕਹਿ ਲਓ। ਪਰ ਉਹਦੇ ਨਾਲ ਨਾਲ ਕੱਲੀ ਨਗਰ ਕੌਂਸਲ ਜਿਹੜੀ ਕੁਛ ਨਹੀਂ ਕਰ ਸਕਦੀ, ਨਗਰ ਕੌਂਸਲ ਦੇ ਜਿਹੜੇ ਮੈਂਬਰ ਨੇ, ਆਪਣੇ ਸਫਾਈ ਸੇਵਕ ਕੁਛ ਨਹੀਂ ਕਰ ਸਕਦੇ। ਇਹਦੇ ਵਾਸਤੇ ਮੈਂ ਕਹਿ ਸਕਦਾ ਕਿ 20% ਯੋਗਦਾਨ ਸਫਾਈ ਸੇਵਕਾਂ ਦਾ ਤੇ 80% ਜਿਹੜਾ ਯੋਗਦਾਨ ਹੈ ਸਾਡੇ ਸ਼ਹਿਰ ਵਾਸੀਆਂ ਨੂੰ ਕਰਨਾ ਪਏਗਾ, ਕਿਉਂਕਿ ਅਸੀਂ ਨਿਕਲਦੇ ਹਾਂ, ਗੇਟ ਖੋਲ੍ਹਦੇ ਹਾਂ, ਜੋ ਸਾਡਾ ਲਿਫਾਫ, ਪੋਲੀਥੀਨ, ਡਿਸਪੋਜ਼ਲ, ਜੋ ਕੁਛ ਹੁੰਦਾ ਗੰਦ ਚੁੱਕ ਅਸੀਂ ਨਾਲੇ 'ਚ। ਤੁਸੀਂ ਮੇਰੇ ਨਾਲ, ਕੋਈ ਵੀ ਸ਼ਹਿਰ ਵਾਸੀ ਮੇਰੇ ਨਾਲ ਆ ਜਾਏ, ਮੈਂ ਸਾਰੇ ਪੂਰੇ ਸ਼ਹਿਰ ਦਾ ਨਿਰੀਖਣ ਕਰਾ ਦੇਣਾ, ਕਿਤੇ ਕੋਈ ਗੰਦ ਨਹੀਂ। ਸਿਰਫ ਹੈ ਕੀ ਨਾਲਿਆਂ 'ਚ? ਡਿਸਪੋਜ਼ਲ, ਪਲਾਸਟਿਕ ਲਿਫਾਫੇ, ਜੋ ਘਰ ਦਾ ਸਬਜ਼ੀਆਂ ਚੀਰੀਆਂ, ਜੋ ਗੰਦ ਚੁੱਕ ਨਾਲਿਆਂ 'ਚ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ, ਆਹ ਵੇਖੋ ਮੈਂ ਹੱਥ ਜੋੜੇ ਜੀ, ਸ਼ਹਿਰ ਵਾਸੀ ਸਾਡੇ ਭਰਾ ਨੇ ਸਾਰੇ ਹੀ, ਇੱਕ ਸ਼ਹਿਰ ਦੇ ਹੀ ਰਹਿਣ ਵਾਲੇ ਆ, ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜੋ ਤੁਹਾਡਾ ਕੋਈ ਕੂੜਾ ਕਰਕਟ ਹੈਗਾ, ਘਰ ਡਸਟਬਿਨ ਲਾਓ। ਵੇਖੋ, ਛੋਟੀਆਂ ਗੱਡੀਆਂ ਆਉਂਦੀਆਂ ਨੇ, ਵੱਡੀਆਂ ਗੱਡੀਆਂ ਆਉਂਦੀਆਂ ਨੇ, ਜੇਸੀਬੀ ਦਿੱਤੀ ਬਾਜਵਾ ਸਾਹਿਬ ਨੇ, ਹੁਣ ਆਹ ਮਸ਼ੀਨ ਆ ਗਈ ਏ। ਵੇਖੋ, ਜਿੱਥੇ ਜਿੱਥੇ ਸਾਡੇ ਪ੍ਰਧਾਨ ਜੀ ਦਾ ਕੰਮ ਏ, ਸਾਡੇ ਲੀਡਰ ਦਾ ਕੰਮ ਏ, ਸਾਡੇ ਅਹਿਮਦੀਆ ਜਮਾਤ ਦੇ ਵੀ ਭਾਈ ਸਾਹਿਬ ਲਾਗੇ ਬੈਠੇ, ਇਹਨਾਂ ਵੀ ਬਹੁਤ ਜ਼ੋਰ ਲਾ ਕੇ ਡੀਸੀ ਸਾਹਿਬ ਨੂੰ, ਸਾਰਿਆਂ ਨੂੰ, ਸਾਰਿਆਂ ਨੇ ਮੱਕੀ ਕਪਲ ਹੋ ਕੇ ਜ਼ੋਰ ਲਾ ਕੇ ਤੇ ਇਹ ਮਸ਼ੀਨ ਬੜੇ ਯੋਗਦਾਨ ਨਾਲ ਲਿਆਂਦੀ ਏ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ, ਉਹ 'ਚ ਮੈਂ ਵੀ ਆਉਣਾ ਜੀ, ਜੇ ਮੈਂ ਕਿਤੇ ਕੁਤਾਹੀ ਕਰਨਾ ਤੇ ਮੈਂ ਵੀ ਸਜ਼ਾ ਦਾ ਭਾਗੀਦਾਰ ਹਾਂ। ਇਸ ਕਰਕੇ ਲੋਕੀ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਨਾ, ਭਾਈ ਆਪਣਾ ਜਿਹੜਾ ਕੂੜਾ ਡਸਟਬਿਨਾਂ 'ਚ ਪਾਓ, ਗੱਡੀਆਂ ਆਉਂਦੀਆਂ ਉਹ 'ਚ ਪਾਓ, ਨਾ ਨਾਲਿਆਂ 'ਚ ਸੁੱਟੋ। ਅੱਗੇ ਹੁਣ ਵੇਖੋ ਮਹੀਨੇ ਨੂੰ ਬਰਸਾਤ ਆਈ ਨਹੀਂ ਏ ਤੇ ਫਿਰ ਲੋਕੀ ਆਂਹਦੇ ਨੇ ਅੱਧਾ ਘੰਟਾ ਬਰਸਾਤ ਪੈ ਗਈ ਤੇ ਪਾਣੀ ਲੋਕਾਂ ਦੇ ਘਰਾਂ 'ਚ ਆ ਗਿਆ। ਲੋਕਾਂ ਦੇ ਘਰਾਂ 'ਚ ਪਾਣੀ ਆਏਗਾ। ਇਸ ਕਰਕੇ ਮੈਂ ਸਾਰੇ ਸ਼ਹਿਰ ਨੂੰ ਦੁਬਾਰਾ ਬੇਨਤੀ ਕਰਨਾ, ਭਾਈ ਜਿਹੜਾ ਤੁਹਾਡਾ ਪੋਲੀਥੀਨ ਹੈ, ਲਿਫਾਫੇ, ਡਿਸਪੋਜ਼ਲ ਹੈ, ਆਪਣੇ ਘਰ ਡਸਟਬਿਨ ਲਾ ਕੇ, ਹਾਂਜੀ, ਉਹ ਬਾਅਦ 'ਚ ਜਿਹੜੀ ਸਾਡੀਆਂ ਗੱਡੀਆਂ ਆਉਂਦੀਆਂ ਸਫਾਈ ਸੇਵਕ ਲਾ ਕੇ ਉਹਨਾਂ ਵਿੱਚ ਪਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਂ ਤੁਹਾਡਾ?
ਮੇਰਾ ਨਾਮ ਨੇਹਾ ਜੀ, ਮੈਂ ਨਗਰ ਕੌਂਸਲ ਪ੍ਰਧਾਨ ਕਾਦੀਆਂ ਦੀ। ਤੇ ਸਾਡੇ ਇੱਥੇ ਮਸ਼ੀਨ ਮੰਗਾਈ ਰਹੀ ਨਾਲੀਆਂ ਸਾਫ਼ ਕਰਨ ਵਾਸਤੇ, ਤੇ ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਲੋਕਾਂ ਨੂੰ ਕੀ ਕਹਿਣਾ?
ਤੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਨਾਲਿਆਂ ਦੇ ਵਿੱਚ ਲਿਫਾਫੇ ਜਾਂ ਕੂੜਾ, ਇਹੀ ਅਪੀਲ ਤੁਹਾਡੇ ਕਰਕੇ, ਨਾ ਸੁੱਟੋ ਤੇ ਵਧੀਆ ਗੱਲ ਹੈ।
ਕਾਮਰੇਡ ਗੁਰਮੇਜ ਜੀ ਜਿਹੜੇ ਝੂਠ ਬੋਲ ਰਹੇ ਆ ਕਿ ਅਸੀਂ ਮਤਾ ਪਾਇਆ ਵਾ, ਨਾ ਉਹਨਾਂ ਦਾ ਕੋਈ ਮੈਂਬਰ, ਨਾ ਉਹਨਾਂ ਦੀ ਕੋਈ ਅਹੁਦਾ। ਦੇਖੋ, ਇਹ ਤੇ ਇੱਕ ਬਿਲਕੁਲ ਝੂਠ। ਕਮੇਟੀ ਵਿੱਚ ਜਾਂ ਤੇ ਉਹਨਾਂ ਦਾ ਕੋਈ ਇੱਕ ਵੀ ਮੈਂਬਰ ਹੋਵੇ, ਫਿਰ ਤੇ ਆਪਾਂ ਕਵਾਂਗੇ ਕਿ ਉਹਨਾਂ ਨੇ ਮਤਾ ਪਵਾ ਦਿੱਤਾ। ਇਹ ਤੇ ਝੂਠ ਬੋਲੀ ਜਾਣ ਤੇ ਵੱਖਰੀ ਗੱਲ ਆ। ਉਹਨਾਂ ਦੇ ਤੇ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੈਂ ਸੋਚ ਰੱਖੀ ਆ ਕਿ ਉਹਨਾਂ ਦੇ ਤੇ ਘਰ ਦੇ ਨਹੀਂ ਉਹਦੀ ਮੰਨਦੇ ਹੋਣੇ, ਤੇ ਉਹਨੇ ਸਾਡੇ ਮਤਲਬ ਕਿ ਕਮੇਟੀ ਕੋਲ ਕਿਹਦੇ ਕੋਲ ਮਤਾ ਪਵਾ ਲਿਆ, ਮੈਨੂੰ ਤਾਂ ਦੱਸਣ। ਸਾਹਮਣੋ ਸਾਹਮਣੀ ਬੈਠ ਕੇ ਵੀ ਦੱਸ ਸਕਦੇ ਕਿ ਅਸੀਂ ਆਹ ਬੰਦੇ ਨੂੰ ਕਿਹਾ ਸੀ, ਮਤਾ ਤਾਂ ਪਿਆ ਵਾ, ਕੋਈ ਕਿਸੇ ਦਾ ਨਾਂ ਲੈਣ ਕਿ ਈਓ ਸਾਹਿਬ ਨੇ ਕਿਹਾ ਸੀ, ਫੇਰ ਮਤਾ ਪਿਆ ਵਾ। ਉਹ ਇਹ ਤੇ ਦੇਖੋ ਝੂਠ ਬਹੁਤ ਜ਼ਿਆਦਾ ਬੋਲਦੇ। ਦੇਖੋ ਐਡੇ ਐਡੇ ਵਧੀਆ ਨਾਲ ਉਹਨਾਂ ਦੇ ਨਾਲ ਬੰਦੇ ਆਏ ਆ, ਉਹ ਸੱਚਾਈ ਤੇ ਆਉਣਾ ਚਾਹੀਦਾ ਵਾ, ਐਵੇਂ ਝੂਠੀਆਂ ਏਦਾਂ ਨਾਲ ਨਹੀਂ ਆਉਣਾ ਚਾਹੀਦਾ ਇਹੋ ਜਿਹੇ ਬੰਦਿਆਂ ਨਾਲ ਕਿ ਜਿਹੜੇ ਝੂਠ ਬੋਲਣ ਤੇ ਕਿ ਮੈਂ ਮਤਾ ਪਵਾਇਆ। ਇਹਨਾਂ ਦਾ ਤੇ ਨਾਲ ਜਿਹੜੇ ਆਏ ਉਹਨਾਂ ਦਾ ਤੇ ਜ਼ਿਕਰ ਨਹੀਂ ਕਰਨ ਡਿਆ ਹੈਗਾ ਕਿ ਅਸੀਂ ਨਾਲ ਲਿਆਂਦੇ ਆ ਕਿ ਚੱਲ ਇਹਨਾਂ ਵੱਲੋਂ ਵੀ ਕਹਿ ਦੋ। ਇਹ ਤੇ ਸੋਚੋ ਕਿ ਉਹ ਝੂਠ ਇੰਨਾ ਬੋਲਣ ਡਏ ਤੇ ਉਦਾਂ ਦੇਖੋ ਇੱਕ ਆਏ ਆ, ਉਹਨੂੰ ਕਿਸੇ ਨੂੰ ਵਿਚਾਰੇ ਨੂੰ ਪਤਾ ਨਹੀਂ, ਏਡੇ ਏਡੇ ਵਧੀਆ ਬੰਦੇ ਆਏ ਉਹਦੇ ਨਾਲ, ਉਹਨਾਂ ਨੂੰ ਤੇ ਇੱਕ ਗੁੰਮਰਾਹ ਕਰਕੇ ਤੇ ਲੈ ਆਂਦਾ ਕਿ ਆਜੋ ਜੀ ਉੱਥੇ ਫੋਟੋ ਲਵਾ ਲਈਏ। ਇਹ ਤੇ ਸੋਚਣਾ ਚਾਹੀਦਾ ਉਹਨੂੰ ਕਿ ਕੋਈ ਚੰਗੇ ਕੰਮ 'ਚ ਲਿਆਓ ਕਿ ਜਿਹੜਾ ਕੀਤਾ ਹੋਵੇ। ਦੇਖੋ ਜਿਹੜੀਆਂ ਸੜਕਾਂ ਬਣਾਈਆਂ ਇੱਥੇ ਕਿਤੇ ਲਾ ਲਓ ਕੀਤਾ ਹੋਵੇ, ਇਹ ਤੇ ਲਾ ਲਓ ਫੋਟੋ ਖਿਚਾਉਂਦੇ ਹੱਕਦਾਰ ਵੀ। ਤੇ ਆਹ ਦੇਖੋ ਕਮੇਟੀ ਦਾ, ਆਹ ਤੇ ਬਿਲਕੁਲ ਝੂਠ ਵਾ ਨਾ ਉਹਨਾਂ ਦਾ, ਕਮੇਟੀ ਦਾ ਕੋਈ ਕੰਮ ਨਹੀਂ ਕੀਤਾ ਜੀ, ਨਾ ਇਹਨਾਂ ਨੇ ਮਤੇ ਵੱਲੋਂ ਕਿਹਾ ਨਾ ਕੋ। ਇਹ ਤੁਹਾਡੀ ਕਮੇਟੀ ਦੇ ਪੈਸੇ ਆ 15, ਤੁਹਾਨੂੰ ਅੱਗੇ ਵੀ ਦੱਸ ਚੁੱਕੇ ਆ ਕਿ 15 ਕਮਿਸ਼ਨ ਦੇ ਪੈਸੇ, ਵਿੱਧ ਦੇ ਪੈਸੇ ਆਏ ਆ, ਉਹ ਲਾਏ ਆ ਅਸੀਂ।
ਕਮੇਟੀ ਵੱਲੋਂ ਜਾਂ ਉੱਤੋਂ ਪੰਜਾਬ ਸਰਕਾਰ ਨੇ ਗੱਲ ਕੀਤਾ?
ਨਹੀਂ ਜੀ, ਇਹ ਕਮੇਟੀ ਵੱਲੋਂ, ਨਗਰ ਕੌਂਸਲ ਕਮੇਟੀ ਵੱਲੋਂ ਕੀਤੇ ਗਏ ਨੇ, ਜਿਹਦੇ ਵਿੱਚ ਮਤਾ ਪਾਇਆ 11,80,000 ਦਾ, ਜਿਹਦੇ ਵਿੱਚ ਅਹਿਮਦੀਆ ਜਮਾਤ ਤੇ ਸ਼ਹਿਰ ਨਿਵਾਸੀਆਂ ਨੇ ਬਹੁਤ ਚਿਰ ਦੀ ਮੰਗ ਰੱਖੀ ਸੀ ਸਰਦਾਰ ਪ੍ਰਤਾਪ ਸਿੰਘ ਬਾਜਵੇ ਨੂੰ ਤੇ ਪ੍ਰਧਾਨ ਜੀ ਨੂੰ ਕਿ ਸ਼ਹਿਰ ਵਿੱਚ ਜਦੋਂ ਬਾਰਿਸ਼ ਦਾ ਮੌਸਮ ਆਉਂਦਾ ਵਾ ਤੇ ਉਦੋਂ ਸ਼ਹਿਰ ਵਿੱਚ ਪਾਣੀ ਖੜਾ ਹੋ ਜਾਂਦਾ ਵਾ।
ਪਰ ਐਤਵਾਰ
ਸਰ ਜੀ, ਹੋਰ ਕੋਈ ਤੇ ਦੇਖੋ ਨਹੀਂ ਏਦਾਂ ਕਰਦੇ। ਜਿਹੜੇ ਗੁਰਮੇਜ ਕਾਮਰੇਡ ਜੀ ਆ, ਉਹ ਝੂਠ ਤੇ ਹਮੇਸ਼ਾ ਹੀ ਇਹੋ ਕੰਮਾਂ ਲਈ, ਝੂਠਾਂ ਲਈ ਰੱਖੇ ਉਹਨਾਂ ਨੇ ਪੱਕਾ ਕਿ ਜਦੋਂ ਕੋਈ ਹੋਣਾ ਤੇ ਜਾ ਕੇ ਉੱਥੇ ਮੌਕੇ ਤੇ ਚੱਲ ਜਾਣਾ, ਜਾ ਕੇ ਕਹਿ ਦੇਣਾ ਜੀ ਇਹ ਸਾਡੀ ਪੰਜਾਬ ਸਰਕਾਰ ਨੇ ਕੰਮ ਕਰਨ ਡਈ ਆ। ਕਿਉਂਕਿ ਉਹਨੂੰ ਇਹ ਤਾਂ ਪੁੱਛੋ ਜਾ ਕੇ ਕਿ ਪੈਸੇ ਕਿੱਥੋਂ ਲਿਆਂਦੇ ਆ, ਕਿੱਥੋਂ ਆਏ ਆ। ਤੈਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਮਤਾ ਪਿਆ ਕਦੋਂ ਵਾ। ਮੈਂ ਮੰਨ ਨਹੀਂ, ਦੇਖੋ ਜੀ, ਮੈਂ ਦਾਅਵਾ ਤੇ ਤਾਂ ਹੀ ਕਰ ਸਕਦੇ ਜੇ ਕੋਈ ਪੈਸਾ ਦਿੱਤਾ ਹੋਵੇ। 15 ਵਿੱਧ ਕਮਿਸ਼ਨ ਤੋਂ ਲਾਉਣ ਡੇ ਆ ਤੇ ਅਸੀਂ ਮੁਲਾਜ਼ਮਾਂ ਦੀ ਆਪਣੀ ਰਿਕੁਐਸਟ ਕੀਤੀ ਆ ਕਿ ਚਲੋ ਜੀ ਤੁਹਾਨੂੰ ਤਨਖਾਹਾਂ ਥੋੜ੍ਹੀਆਂ ਲੇਟ ਦੇ ਦਾਂਗੇ ਤੇ ਸ਼ਹਿਰ ਵਿੱਚ ਬਾਰਿਸ਼ ਦਾ ਮੌਸਮ ਆਉਣ ਵਾਲਾ ਵਾ ਤੇ ਸਾਨੂੰ ਇਹ ਸ਼ਹਿਰ ਵਿੱਚ ਸਫਾਈ ਕਰਾ ਲੈਣ ਦਿਓ। ਚਲੋ ਮੁਲਾਜ਼ਮ ਵੀ ਦੇਖੋ ਸਾਡੇ ਮਹੱਲੇ ਦੇ ਆ ਕਾਫੀ ਜਣੇ, ਤੇ ਉਹਨਾਂ ਨੇ ਵੀ ਕਿਹਾ ਕੋਈ ਗੱਲ ਨਹੀਂ, ਤੁਸੀਂ ਪ੍ਰਧਾਨ ਜੀ ਕਰਾਓ ਸਫਾਈ, ਇਹ ਤੇ ਇੱਕ ਵਧੀਆ ਵਾ ਸ਼ਹਿਰ ਵਾਸਤੇ ਵੀ। ਤੇ ਦੇਖੋ ਇੱਕ ਜਲਸਾ ਵੀ ਆ ਰਿਹਾ ਆਪਣਾ, ਤੇ ਜਲਸੇ ਵਾਸਤੇ ਵੀ ਅਸੀਂ ਇਹੋ ਚਾਹੁੰਦੇ ਕਿ ਸ਼ਹਿਰ ਵਿੱਚ ਵਧੀਆ ਸਫਾਈ ਹੋਵੇ ਤੇ ਵਧੀਆ ਮਤਲਬ ਕਿ ਵਿਚਰੀਏ।
ਉਹਨਾਂ ਦੀ ਮੰਨੀ ਜਾਂਦੀ ਹੈ।
ਜੀ, ਇੱਕ ਤਾਂ ਉਹਨਾਂ ਨੇ ਫੇਕ ਜਾ ਕੇ ਐਵੇਂ ਫੋਟੋਆਂ ਲਵਾ ਲਈਆਂ ਵਾ। ਦੇਖੋ ਹੁਣ ਉੱਥੇ ਐਤਵਾਰ ਪੁੱਛੋ ਜਾਂ ਤੇ ਕੋਈ ਸਾਡਾ ਮੁਲਾਜ਼ਮ ਉਹਦੇ ਨਾਲ ਵਾ ਜਾਂ ਕੋਈ ਇੱਕ ਈਓ ਸਾਹਿਬ ਜਾਂ ਕੋਈ ਕੁਛ ਵੀ, ਜੇ ਕੋਈ ਇੱਕ ਮੁਲਾਜ਼ਮ ਵੀ ਉਹਦੇ ਨਾਲ ਕਲਰਕ ਤੱਕ ਵੀ ਸਾਡਾ ਹੈਗਾ, ਫੇਰ ਤੁਸੀਂ ਦੱਸੋ। ਐਦਾਂ ਤੇ ਦੇਖੋ ਜੀ ਉਦਣ ਛੁੱਟੀ ਸੀ ਐਤਵਾਰ, ਸ਼ਨੀਵਾਰ ਛੁੱਟੀ ਸੀ, ਜਾ ਕੇ ਉੱਥੇ ਫੋਟੋਆਂ ਲਵਾ ਲਈਆਂ ਤੇ ਆਪਣੇ ਦੱਸ ਦਿੱਤਾ ਅਸੀਂ। ਐਦਾਂ ਤੇ ਦੇਖੋ ਜੀ ਆਮ ਮੁਲਾਜ਼ਮ ਵੀ ਉੱਥੇ ਦਿਹਾੜੀਦਾਰ ਵੀ ਵਿਚਾਰੇ ਖਲੋਤੇ ਹੁੰਦੇ, ਉਹ ਵੀ ਜਾ ਕੇ ਫੋਟੋ ਲਵਾ ਕੇ ਕਹਿ ਦੂਗੇ ਕਿ ਅਸੀਂ ਮੰਗਵਾਈ ਆ। ਇਹ ਤਾਂ ਮਤਾ ਪਵਾਇਆ ਸੀ ਜੀ 2024 ਚ 9ਵੇਂ ਮਹੀਨੇ 18 ਤਰੀਕ ਤੇ ਮਤਾ ਪਿਆ ਸੀ ਨਗਰ ਕੌਂਸਲ ਵੱਲੋਂ, ਜਿਹਦੇ ਕਿ ਸਾਰਾ ਸਰਦਾਰ ਪ੍ਰਤਾਪ ਸਿੰਘ ਬਾਜਵੇ ਵੱਲੋਂ।